ਇਹ ਸੱਚਮੁੱਚ ਦੇ ਵਾਲ ਲੱਗ ਜਾਂ ਆਰਟੀਫੀਸ਼ੀਅਲ ਨੇ? ਆ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ। ਮੈਂ ਸਾਰੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਰੇ ਅੱਜ ਦੀ ਇਸ ਪ੍ਰੈਸ ਵਾਰਤਾ ਵਿੱਚ, ਜਿਹਨੂੰ ਕਿ ਖਾਸ ਕਰਕੇ ਉਚੇਚੇ ਤੌਰ ਤੇ ਸਾਡੇ ਨੈਸ਼ਨਲ ਐਗਜ਼ੀਕਿਊਟਿਵ ਦੇ ਮੈਂਬਰ ਔਰ ਪਾਰਟੀ ਦੇ ਬਹੁਤ ਹੀ ਵਰਿਸ਼ਠ ਲੀਡਰ ਸ਼੍ਰੀ ਹਰਜੀਤ ਸਿੰਘ ਗਰੇਵਾਲ ਜੀ, ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਦੇ ਨਾਲ ਸਾਡੀ ਪਾਰਟੀ ਦੇ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ, ਸੁਖਵਿੰਦਰ ਗੋਲਡੀ ਜੀ, ਮਨਪ੍ਰੀਤ ਸੰਧੂ ਜੀ ਤੇ ਬਾਕੀ ਸਾਰੇ ਸਾਥੀ ਇੱਥੇ ਅੱਜ ਇਸ ਪ੍ਰੈਸ ਕਾਨਫਰੰਸ ਲਈ ਉਚੇਚਾ ਤੌਰ ਤੇ ਪਹੁੰਚੇ ਨੇ। ਮੈਂ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਬੇਨਤੀ ਕਰਾਂਗਾ ਹਰਜੀਤ ਜੀ ਨੂੰ ਕਿ ਅੱਜ ਦੀ ਪ੍ਰੈਸ ਵਾਰਤਾ।
ਪਹਿਲਾਂ ਤਾਂ ਮੈਂ ਆਪ ਸਭ ਦਾ ਸਵਾਗਤ ਕਰਦਾ। ਸਾਡੇ ਸੁਭਾਸ਼ ਜੀ ਵੀ ਪਹੁੰਚੇ ਨੇ ਟਾਈਮ ਕੱਢ ਕੇ, ਇਹਨਾਂ ਦਾ ਬਹੁਤ ਧੰਨਵਾਦ, ਮੇਰੇ ਛੋਟੇ ਭਰਾ ਹੈ ਤੇ ਔਰ ਜਿਹੜਾ ਤੁਹਾਨੂੰ ਸਾਰਿਆਂ ਨੂੰ ਨਿਮੰਤਰਣ ਦੇ, ਇਹਨਾਂ ਦਾ ਵੀ ਧੰਨਵਾਦ। ਮੈਂ ਅੱਜ ਪ੍ਰੈਸ ਕਾਨਫਰੰਸ ਜਿਹੜੀ ਹੈ, ਇਹ ਤਾਂ ਪਾਰਟੀ ਤਰਫੋਂ ਸਾਰੇ ਡਿਸਟ੍ਰਿਕਟਾਂ 'ਚ ਹੀ ਹੋਣੀ ਆ, ਸਾਰੇ ਸੀਨੀਅਰ ਲੀਡਰਸ ਨੇ ਕਰਨੀ ਆ। ਸੁਭਾਸ਼ ਜੀ ਨੇ ਵੀ ਜਾਣਾ ਰੋਪੜ ਨਾ ਜੀ, ਬਾਕੀ ਵੀ ਸਾਰਿਆਂ ਨੇ ਅਲੱਗ-ਅਲੱਗ ਸਥਾਨਾਂ ਤੇ ਜਾਣਾ। ਤੇ ਸਭ ਤੋਂ ਪਹਿਲਾਂ ਮੈਂ ਇੱਕ ਜਿਹੜੀ ਜ਼ਰੂਰੀ ਚੀਜ਼ ਆ ਉਹ ਬੋਲ ਦਿੰਦਾ। ਮੈਂ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦਾ, ਕਿਉਂਕਿ ਇੱਕ ਸਿੱਖ ਹੋਣ ਦੇ ਨਾਤੇ, ਇੱਕ ਪੰਜਾਬੀ ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਕਿ ਇਸ ਮੁਲਕ ਦੇ ਅੰਦਰ ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਚੁਰਾਸੀ ਦੀ ਨਸਲਕੁਸ਼ੀ ਹੋਈ, ਉਹ ਇੱਕ ਸਾਡੇ ਦੇਸ਼ ਦੇ ਲੋਕਤੰਤਰ ਤੇ ਕਾਲਾ ਧੱਬਾ ਸੀ ਔਰ ਕਿਸੇ ਨੇ ਵੀ ਇਨਸਾਫ ਨਹੀਂ ਦਿੱਤਾ, ਮੁਕੱਦਮੇ ਨਹੀਂ ਦਰਜ ਕੀਤੇ। ਦੂਸਰਾ, ਜ਼ਖਮਾਂ ਤੇ ਲੂਣ ਲਗਾਇਆ, ਨਮਕ ਲਗਾਇਆ। ਉਹਨਾਂ ਨੂੰ ਜਿਹੜੇ ਦੋਸ਼ੀ ਸੀਗੇ, ਜਿਨ੍ਹਾਂ ਤੇ ਸ਼ੰਕਾ ਜਾਂਦੀ ਸੀ, ਕਿਸੇ ਨੂੰ ਐਮਪੀ ਬਣਾਤਾ, ਕਿਸੇ ਨੂੰ ਮਿਨਿਸਟਰ ਬਣਾਤਾ, ਕਿਸੇ ਨੂੰ ਮੁੱਖ ਮਿਨਿਸਟਰ ਵੀ ਬਣਾਤਾ। ਤੇ ਉਹਦੇ ਨਾਲ ਸਾਡੇ ਲੋਕ ਇਹ ਸੋਚਦੇ ਸੀ ਕਿ ਸ਼ਾਇਦ ਅਸੀਂ ਦੇਸ਼ ਦਾ ਹਿੱਸਾ, ਸਾਨੂੰ ਮੰਨਦੇ ਆ, ਨਾਗਰਿਕ ਮੰਨਦੇ ਆ ਜਾਂ ਨਹੀਂ। ਤੇ ਇਸ ਮੁਲਕ ਦਾ ਪ੍ਰਧਾਨ ਮੰਤਰੀ ਵੀ ਸਿੱਖ ਰਿਹਾ, ਰਾਸ਼ਟਰਪਤੀ ਵੀ ਸਿੱਖ ਰਿਹਾ, ਕਿਸੇ ਨੇ ਵੀ ਇਨਸਾਫ ਨਹੀਂ ਦਿੱਤਾ। ਔਰ ਛੱਤੀ ਛੱਤੀ ਸਾਲ ਮੁਕੱਦਮੇ ਨਾ ਦਰਜ ਕਰਨਾ ਕਿੱਡੀ ਵੱਡੀ ਨਾਇਨਸਾਫੀ ਹੈ, ਸਬੂਤ ਨਸ਼ਟ ਹੋ ਜਾਂਦੇ ਆ। ਪਰ ਉਸ ਦੇ ਬਾਵਜੂਦ ਵੀ ਨਰਿੰਦਰ ਮੋਦੀ ਜੀ ਨੂੰ ਮੈਂ ਕੌਮ ਦੀ ਤਰਫੋਂ ਸਲੂਟ ਕਰਦਾ ਉਹ ਇਸ ਸੱਚਾਈ ਨੂੰ ਸਮਝਦੇ ਸੀ ਕਿ ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨਾ ਦਿੰਦੇ ਔਰ ਸਾਹਿਬਜ਼ਾਦਿਆਂ ਦੀ ਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹਾਦਤ ਨਾ ਹੁੰਦੀ, ਤਾਂ ਅੱਜ ਇੱਥੇ ਅੱਲਾਹੂ ਅਕਬਰ ਹੀ ਹੋਣਾ ਸੀ। ਉਸ ਤੋਂ ਬਿਨਾਂ ਕੁਝ ਵੀ ਨਹੀਂ ਸੀ ਹੋਣਾ, ਨਾ ਹਿੰਦੂ, ਨਾ ਸਿੱਖ ਤੇ ਨਾ ਕ੍ਰਿਸਚੀਅਨ, ਜੋ ਵੀ ਬਾਕੀ ਹੈਗੇ। ਇਹ ਇੱਕ ਬਹੁਤ ਬੜੀ ਗੱਲ ਸੀ। ਉਹਨਾਂ ਨੇ ਆ ਕੇ ਉਸ ਗੱਲ ਨੂੰ ਸਮਝਿਆ, ਸੱਚਾਈ ਨੂੰ ਸਮਝਿਆ ਔਰ ਉਹਦੇ ਲਈ ਦੁਬਾਰਾ ਸਿੱਟ ਬਣਾਈ ਔਰ ਉਸ ਦਾ ਇਨਸਾਫ ਦਿੱਤਾ ਔਰ ਮਿਲ ਰਿਹਾ। ਪੂਰਾ ਇਨਸਾਫ ਤਾਂ ਮਿਲਦਾ ਨਹੀਂ ਹੁੰਦਾ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਔਰ ਉਹ ਜਿਹੜੇ ਜ਼ਾਲਮਾਂ ਨੇ ਇਹ ਕੰਮ ਕੀਤਾ ਸੀ, ਜਿਹੜੀ ਪਾਰਟੀ ਨੇ, ਉਹਨਾਂ ਨੇ ਉਸ ਵੇਲੇ ਧਿਆਨ ਹੀ ਨਹੀਂ ਦਿੱਤਾ। ਤੇ ਮੈਂ ਇਹ ਸਮਝਦਾ ਕਿ ਮੈਂ ਮੋਦੀ ਜੀ ਦਾ ਦੁਬਾਰਾ ਪੰਜਾਬ ਦੀ ਤਰਫੋਂ ਵੀ, ਆਪਣੀ ਤਰਫੋਂ ਵੀ ਬਹੁਤ ਧੰਨਵਾਦ ਕਰਦਾ ਔਰ ਉਹਦਾ ਸਤਿਕਾਰ ਵੀ ਕਰਦਾ। ਔਰ ਮੈਂ ਸਮਝਦਾ ਕਿ ਜਿਹੜੇ ਸਿੱਖ, ਉਹਨਾਂ ਕੋਲ ਸਹੀ ਸੋਚ ਨਹੀਂ ਹੈ ਜਿਹੜੇ ਸਿੱਖ ਹੋ ਕੇ ਵੀ ਵਿਰੋਧ ਕਰੇਗਾ, ਕਿਉਂਕਿ ਅਗਰ ਖਾਲਸਾ ਰਾਜ ਤੋਂ ਬਾਅਦ ਕੋਈ ਪ੍ਰਧਾਨ ਮੰਤਰੀ ਆਇਆ ਜਿਹਨੇ ਸਿੱਖਾਂ ਦੀ ਗੱਲ ਕੀਤੀ, ਜਿਹਨੇ ਸਤਿਕਾਰ ਕੀਤਾ, ਉਹ ਨਰਿੰਦਰ ਮੋਦੀ ਹੈ। ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬਜਟ ਦੀ ਜਿਹੜੀ ਗੱਲ, ਬਜਟ ਦੀ ਗੱਲ 'ਚ ਇਹ ਆ ਕਿ ਨਰਿੰਦਰ ਮੋਦੀ ਜੀ ਨੇ ਜਿਹੜਾ ਉਹ ਸਮਝਦੇ ਆ ਕਿ ਸਾਡੀ ਇਕਨੋਮੀ ਜਿਹੜੀ ਹੈ ਕੰਟਰੀ ਦੀ, ਉਹ ਅਗਰੇਰੀਅਨ ਬੇਸਡ ਆ ਔਰ ਜੇ ਕੋਈ ਮੂੰਗਫਲੀ ਦੀ ਵੀ ਰੇਹੜੀ ਲਾਉਂਦਾ, ਉਹ ਖੇਤੀ ਤੇ ਆਧਾਰਿਤ ਆ। ਔਰ ਉਹਨਾਂ ਨੇ ਇਸ ਸੱਚਾਈ ਨੂੰ ਸਮਝਿਆ, ਕਿਉਂਕਿ ਅਟਲ ਜੀ ਦੇ ਟਾਈਮ ਤੇ ਜਦੋਂ ਪੂਰੀ ਦੁਨੀਆ 'ਚ ਰਿਸੈਸ਼ਨ ਆ ਗਿਆ ਸੀ, ਜਿੰਨਾ ਕੰਟਰੀਜ਼ ਦੀ ਇਕਨੋਮੀ ਜਿਹੜੀ ਆ ਉਹ ਇੰਡਸਟਰੀਅਲ ਬੇਸਡ ਸੀ, ਉਦਯੋਗਾਂ ਤੇ ਆਧਾਰ ਆਧਾਰਿਤ ਸੀ, ਉਹ ਬੁਰੀ ਤਰ੍ਹਾਂ ਉਹਨਾਂ ਦੀ ਇਕਨੋਮੀ ਜਿਹੜੀ ਹੈ ਪ੍ਰਭਾਵਿਤ ਹੋਈ। ਆਰਥਿਕਤਾ ਪ੍ਰਭਾਵਿਤ ਹੋਣ ਤੋਂ ਬਾਅਦ ਉੱਥੇ ਬਹੁਤ ਬੁਰੇ ਹਾਲਾਤ ਹੋ ਗਏ ਸੀ, ਰਿਸੈਸ਼ਨ ਇੰਨਾ ਸੀ। ਪਰ ਦੇਸ਼ ਦੇ ਅੰਦਰ ਉਸ ਵੇਲੇ ਅੱਛੀ ਮੌਨਸੂਨ ਹੋਈ ਔਰ ਅਟਲ ਜੀ ਵੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਸੀ, ਅੱਛੀ ਪੈਦਾਵਾਰ ਹੋਈ, ਜਿਹਦੇ ਕਰਕੇ ਸਾਡੀ ਆਰਥਿਕਤਾ ਬਚੀ। ਹੁਣ ਵੀ ਅੱਗੇ ਜਿਹੜੇ ਵਿਦਵਾਨ ਨੇ, ਸਾਡੇ ਸੁਭਾਸ਼ ਜੀ ਨੇ ਤਾਂ ਪੀ ਐਚ ਡੀ ਕੀਤੀ ਹੋਈ ਹੈ ਐਗਰੀਕਲਚਰ 'ਚ, ਤੇ ਇਹ ਤਾਂ ਬਹੁਤ ਅੱਛੀ ਤਰ੍ਹਾਂ ਸਮਝਦੇ ਹੋਣੇ ਆ ਦੁਨੀਆ ਨੂੰ ਔਰ ਸਾਡੇ ਕੰਟਰੀ ਨੂੰ ਵੀ ਹੈਗਾ। ਤੇ ਜੇ ਕਿਸਾਨਾਂ ਦੀ ਭਲਾਈ ਦੇ ਲਈ ਨਹੀਂ ਨੀਤੀਆਂ ਬਣਨਗੀਆਂ ਤੇ ਦੇਸ਼ ਦੀ ਆਰਥਿਕਤਾ ਨਹੀਂ ਬਚਣੀ। ਮੋਦੀ ਜੀ ਉਸ ਸੱਚਾਈ ਨੂੰ ਸਮਝਦੇ ਆ। ਅਸੀਂ ਕੈਨੇਡਾ ਤੋਂ ਹੀ ਸੱਤਰ ਹਜ਼ਾਰ ਕਰੋੜ ਦੀਆਂ ਦਾਲਾਂ ਤੇ ਤੇਲ ਇੰਪੋਰਟ ਕਰਦੇ ਹਾਂ ਖਾਲੀ ਇੱਕ ਕੰਟਰੀ ਤੋਂ। ਔਰ ਇਸੇ ਕਰਕੇ ਉਹ ਜਿਹੜੀ ਲੌਬੀ ਆ, ਮੈਂ ਉੱਤੇ ਲਿਖਿਆ ਵੀ ਸੀ ਪਹਿਲਾਂ, ਉਹ ਬੜਾ ਇੰਟਰਸਟ ਲੈਂਦੇ ਆ ਇੱਥੋਂ ਦੇ ਸਾਰੇ ਅੰਦੋਲਨਾਂ 'ਚ ਕੈਨੇਡਾ ਤੋਂ। ਤੇ ਪ੍ਰਧਾਨ ਮੰਤਰੀ ਜੀ ਨੇ ਔਰ ਸਾਡੀ ਫਾਈਨਾਂਸ ਮਿਨਿਸਟਰ ਨੇ ਔਰ ਸਾਡੀ ਸਰਕਾਰ ਨੇ ਇਹਦੇ ਲਈ ਸਪੈਸ਼ਲੀ ਕਿ ਦਾਲਾਂ ਦੀ ਪੈਦਾਵਾਰ ਹੋਵੇ ਔਰ ਉਹਦੇ ਲਈ ਇੱਕ ਅਲੱਗ ਤੋਂ ਪੈਸਾ ਰੱਖਿਆ। ਔਰ ਉਹਦੇ ਨਾਲ ਕੀ ਹੋਏਗਾ, ਜੇ ਪੰਜਾਬ 'ਚ ਉਹ ਬਿਜਾਈ ਹੋਏਗੀ ਔਰ ਉਹਦੀ ਖਰੀਦ ਦੇ ਲਈ ਵੀ ਐਮਐਸਪੀ ਵੀ ਅਨਾਉਂਸ ਹੋਣ ਵਾਲੀ ਹੈ ਦੋ ਦਾਲਾਂ ਦੇ ਉੱਪਰ, ਬਾਕੀਆਂ ਤੇ ਵੀ ਹੋ ਜਾਏਗੀ ਜੋ ਡਿਮਾਂਡ ਕਰਨਗੇ, ਕਿਉਂਕਿ ਉਸ ਵੇਲੇ ਜਿਹੜਾ ਕਿਸਾਨ ਅੰਦੋਲਨ 'ਚ ਇਹਨਾਂ ਨਾਲ ਗੱਲ ਹੋਈ ਸੀ, ਜਿਹੜਾ ਪੰਜ ਫਸਲਾਂ ਦੇਣ ਨੂੰ ਕਹਿੰਦੇ ਸੀ, ਉਹ ਪੰਜ ਫਸਲਾਂ ਪੰਜ ਸਾਲ ਲਈ ਐਗਰੀਮੈਂਟ ਕਰਨ ਨੂੰ, ਉਹ ਇਹੀ ਗੱਲ ਸੀ ਬਈ ਇਹ ਅਸੀਂ ਖਰੀਦਾਂਗੇ ਤਾਂ ਉਹਦੇ ਨਾਲ ਸਾਡਾ ਪਾਣੀ ਵੀ ਬਚੇਗਾ। ਔਰ ਜਦੋਂ ਜ਼ਮੀਨ ਦੀ ਨੀਚੇ ਦੀ ਹੈਲਥ ਖਰਾਬ ਹੁੰਦੀ ਹੈ ਨਾ, ਮਾਹਿਰ ਇਹ ਸਮਝ ਸਕਦੇ ਆ ਕਿ ਉੱਪਰਲਾ ਵਾਤਾਵਰਣ ਵੀ ਖਰਾਬ ਹੁੰਦਾ ਔਰ ਮਿੱਤਰ ਕੀੜੇ ਨੀਚੇ ਵੀ ਹੁੰਦੇ ਆ, ਔਰ ਇਹ ਇੱਕ ਵਿਵਸਥਾ ਜਿਹੜੀ ਬਣੀ ਹੋਈ ਆ ਤੇ ਪੈਸਟੀਸਾਈਡ, ਯੂਰੀਆ ਤੇ ਬਾਕੀ ਜਿਹੜੀ ਸਾਡੀ ਜ਼ਮੀਨ ਜ਼ਹਿਰੀਲੀ ਹੋ ਰਹੀ ਆ, ਉਹਦੇ ਨਾਲ ਸਾਡੇ ਕੈਂਸਰ ਤੇ ਹੋਰ ਇਸ ਤਰ੍ਹਾਂ ਦੇ ਰੋਗ ਭਿਆਨਕ ਵੱਧ ਰਹੇ ਆ, ਉਹਦੇ ਲਈ ਵੀ ਚਿੰਤਾ ਦਾ ਵਿਸ਼ਾ ਹੈ। ਕਿਸੇ ਸਰਕਾਰ ਨੇ ਨਹੀਂ ਸੋਚਿਆ, ਮੋਦੀ ਜੀ ਦੀ ਸਰਕਾਰ ਉਸ ਵਿਸ਼ੇ ਤੇ ਸੋਚ ਕੇ ਉਹਦੇ ਲਈ ਸਪੈਸ਼ਲ ਨੀਤੀ ਬਣਾਈ ਹੈ ਔਰ ਇਸ ਨੂੰ ਗਹਿਰਾਈ ਨਾਲ ਸੋਚਣ ਦੀ ਜ਼ਰੂਰਤ ਆ। ਮੈਂ ਕਿਸਾਨ ਜਥੇਬੰਦੀਆਂ ਦਾ ਕੋਈ ਵਿਰੋਧੀ ਨਹੀਂ ਹੈਗਾ, ਕਿਉਂਕਿ ਕਿਸਾਨ ਜਿਹੜਾ ਉਹ ਇੱਕ ਏਕੜ, ਡੇਢ ਏਕੜ, ਦੋ ਏਕੜ, ਢਾਈ ਏਕੜ ਦਾ ਮਾਲਿਕ ਆ, ਸਮਾਲ ਐਂਡ ਮਾਰਜਨਲ ਫਾਰਮਰਸ ਨੇ ਜ਼ਿਆਦਾ। ਅਸੀਂ ਇਸ ਚੀਜ਼ ਨੂੰ, ਸੱਚਾਈ ਨੂੰ ਸਮਝਦੇ ਹਾਂ ਕਿ ਉਹ ਆਪਣਾ ਅੰਦੋਲਨ ਨਹੀਂ ਲੜ ਸਕਦੇ। ਜਦੋਂ ਹੁਣ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ ਫਸਲਾਂ ਨੂੰ ਚੱਕਿਆ ਨਹੀਂ, ਮੰਡੀਆਂ 'ਚ ਕਿਸਾਨ ਰੁਲ ਰਿਹਾ ਸੀ, ਮੈਂ ਜਾ ਕੇ ਦੇਖਿਆ, ਰੋਂਦੇ ਸੀ ਉਹ, ਉਹ ਕੁਝ ਕਰ ਨਹੀਂ ਸਕਦੇ ਸੀ, ਤਾਂ ਉਹਦੇ ਲਈ ਫਿਰ ਇਹ ਜਥੇਬੰਦੀਆਂ ਦੀ ਜ਼ਰੂਰਤ ਪੈਂਦੀ। ਇਸ ਕਰਕੇ ਮੈਂ ਉਹਨਾਂ ਦਾ, ਪਰ ਉਹ ਜਥੇਬੰਦੀਆਂ ਕਿਸਾਨ ਹਿੱਤਾਂ ਤੋਂ ਪ੍ਰੇਰਿਤ ਹੋਣ, ਸਿਆਸੀ ਹਿੱਤਾਂ ਤੋਂ ਪ੍ਰੇਰਿਤ ਨਾ ਹੋਣ, ਇਹ ਇੱਕ ਬਦਕਿਸਮਤੀ ਹੈ, ਪਰ ਹੌਲੀ ਹੌਲੀ ਠੀਕ ਹੋ ਜਾਏਗਾ। ਤੇ ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਕਿ ਸਾਡੀ ਸਰਕਾਰ ਕਿਸਾਨਾਂ ਲਈ ਬਹੁਤ ਕੁਝ ਕਰਨਾ ਚਾਹੁੰਦੀ ਹੈ, ਉਹ ਵੀ ਸਰਕਾਰ ਦੇ ਲਈ ਵੀ ਇੱਕ ਤਰ੍ਹਾਂ ਨਾਲ ਪੋਜ਼ਿਟਿਵ ਵੇ ਨਾਲ ਸੋਚਣ ਔਰ ਉਸ ਤਰ੍ਹਾਂ ਦੀ ਗੱਲ ਕਰਨ, ਵਿਰੋਧ ਦੇ ਲਈ ਵਿਰੋਧ ਨਾ ਕਰਨ, ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਨਾ ਕਰਨ। ਤੇ ਇਹ ਸਾਡੀ ਇੱਕ ਪਾਲਿਸੀ ਵੀ ਹੈ। ਤੇ ਖੇਤੀ ਦੇ ਲਈ ਜੀ ਕਿਸਾਨ ਨੂੰ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਸੀ, ਉਹਦੀ ਵੀ ਲਿਮਟ ਵਧਾਈ ਹੈ, ਇਸੇ ਕਰਕੇ ਕਿਉਂਕਿ ਉਹਨੂੰ ਕਰਜ਼ਾ ਤਾਂ ਲੈਣਾ ਹੀ ਪੈਂਦਾ, ਜੇ ਹੋਰ ਅਦਾਰਿਆਂ ਤੋਂ ਕਿਤੋਂ ਲਊਗਾ। ਹੁਣ ਹਰ ਕਿਸਾਨ ਪਰਿਵਾਰ ਦੇ ਸਿਰ ਤੇ ਦੋ ਲੱਖ ਦੇ ਕਰੀਬ ਕਰਜ਼ਾ ਹੈਗਾ ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਉਸ ਦੇ ਲਈ ਵੀ ਪੋਜ਼ਿਟਿਵ ਹੈਗੀ ਆ, ਸੋਚ ਰਹੀ ਆ ਔਰ ਉਹਦੇ ਲਈ ਵੀ ਅੱਛਾ ਫੈਸਲਾ ਆਏਗਾ, ਪਰ ਕੋਈ ਗੱਲਬਾਤ ਤਾਂ ਕਰਨ ਵਾਲਾ ਹੋਵੇ। ਉਸ ਤੋਂ ਬਾਅਦ ਵੀ ਜੇ ਤੁਸੀਂ ਅੰਦੋਲਨਾਂ ਤੇ ਬੈਠੇ ਰਹਿਣਾ, ਫਿਰ ਇਹ ਫੈਸਲੇ ਕਿੱਦਾਂ ਹੋ ਜਾਣਗੇ? ਤਾਂ ਇਸ ਇਹ ਬਜਟ ਦੇ ਅੰਦਰ ਜਿਹੜੀ ਕਿਸਾਨ ਦੇ ਹਿੱਤਾਂ ਨੂੰ ਸਪੈਸ਼ਲੀ ਧਿਆਨ 'ਚ ਰੱਖਿਆ ਗਿਆ। ਇੱਕ ਫਿਰ ਵਨ ਡਿਸਟ੍ਰਿਕਟ ਵਨ ਪ੍ਰੋਡਕਟ, ਇਹ ਮੇਰਾ ਖਿਆਲ ਇੱਕ ਬਹੁਤ ਹੀ ਖੂਬਸੂਰਤ ਫੈਸਲਾ। ਹਰ ਜਗ੍ਹਾ ਜ਼ਮੀਨ ਦੀ ਨੇਚਰ ਬਦਲ ਜਾਂਦੀ ਹੈ ਸੌ ਕਿਲੋਮੀਟਰ ਤੋਂ ਬਾਅਦ, ਔਰ ਫਸਲ ਵੀ ਬਦਲ ਜਾਂਦੀ ਹੈ ਜਿਹੜੀ ਬੀਜੀ ਜਾਂਦੀ ਹੈ। ਕਿਸੇ ਜਗ੍ਹਾ ਕਾਜੂ ਦੀ ਖੇਤੀ ਹੈ, ਕਿਸੇ ਜਗ੍ਹਾ ਕਿਸ਼ਮਿਸ਼ ਦੀ ਹੈ, ਕਿਸੇ ਜਗ੍ਹਾ ਕਣਕ ਦੀ ਹੈ, ਕਿਸੇ ਜਗ੍ਹਾ ਜੀਰੀ ਦੀ ਹੈ, ਕਿਸੇ ਜਗ੍ਹਾ ਨਾਮ ਲੈਣ ਦੀਆਂ ਗੱਲਾਂ ਨੇ, ਪਰ ਉਹਨਾਂ ਦੀਆਂ ਸਮੱਸਿਆਵਾਂ ਵੀ ਅਲੱਗ-ਅਲੱਗ ਨੇ। ਐਗਰੀਕਲਚਰ ਇਸੇ ਕਰਕੇ ਸਟੇਟ ਸਬਜੈਕਟ ਰੱਖਿਆ ਗਿਆ, ਉਹਦੇ ਲਈ ਇੱਕੋ ਹੀ ਫੈਸਲਾ, ਇੱਕੋ ਹੀ ਬਜਟ ਨਹੀਂ ਹੋ ਸਕਦਾ, ਹਰ ਸਟੇਟ ਦੇ ਲਈ ਅਲੱਗ-ਅਲੱਗ ਆ। ਪਰ ਮੈਨੂੰ ਬੜਾ ਅਫਸੋਸ ਹੈ, ਮਾਨ ਸਾਹਿਬ ਦੀ ਸਰਕਾਰ ਨੇ ਇੱਕ ਵਾਰ ਵੀ ਉਹ ਮੀਟਿੰਗ ਨਹੀਂ ਕੀਤੀ ਜਾ ਕੇ ਕਿ ਸਾਡੇ ਲਈ ਆਹ ਨੀਤੀ ਬਣਾਓ, ਸਾਡੀ ਪੰਜਾਬ ਦੀ ਆਹ ਸਮੱਸਿਆ। ਜਦੋਂ ਕਿ ਹਰਿਆਣਾ 'ਚ ਤੁਸੀਂ ਦੇਖੋ, ਇੱਥੇ ਗੋਭੀ ਦੋ ਰੁਪਏ ਰੁਲਦੀ ਆ ਨਾ, ਹਰਿਆਣਾ ਨੇ ਰੇਟ ਤੈਅ ਕੀਤਾ ਹੋਇਆ ਗੋਭੀ ਦਾ ਸਾਢੇ ਸੱਤ ਰੁਪਏ। ਔਰ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਲਈ ਹੁਣ ਤਾਂ ਚੌਵੀ ਫਸਲਾਂ ਤੇ ਹੈ। ਉਹਨਾਂ ਨੇ ਕੇਂਦਰ ਤੋਂ ਅੱਠ ਸੌ ਕਰੋੜ ਰੁਪਇਆ ਲੈ ਕੇ ਕਿਸਾਨ ਨੂੰ ਦਿੱਤਾ, ਤਾਂ ਕਿਸਾਨ ਨੇ ਸਾਨੂੰ ਉੱਥੇ ਵੋਟ ਕੀਤਾ, ਤਾਂ ਇਹਨਾਂ ਦਾ ਅੰਦੋਲਨ ਨਹੀਂ ਚੱਲਿਆ। ਤੇ ਇੱਥੇ ਵੀ ਇਹ ਸਟੇਟ ਗਵਰਨਮੈਂਟ ਕਰਦੀ ਨਹੀਂ, ਸਾਡੀ ਸਰਕਾਰ ਕਰਨਾ ਚਾਹੁੰਦੀ ਹੈ। ਇਹ ਵੀ ਲੈ ਲੈਣ ਉਹ ਅੱਠ ਸੌ ਕਰੋੜ, ਹਜ਼ਾਰ ਕਰੋੜ, ਦੋ ਹਜ਼ਾਰ ਕਰੋੜ ਜਿੰਨਾ ਵੀ ਦੇਣਾ, ਔਰ ਉਹਦੇ ਲਈ ਅਨਾਉਂਸ ਕਰਨ, ਅਨਾਉਂਸ ਕਰਦੇ ਨਹੀਂ। ਜਦੋਂ ਕਿ ਇਹਨਾਂ ਦੀ ਉਹ ਸਾਡੀ ਮੈਡਮ, ਮੈਂ ਉਹਨਾਂ ਲਈ ਮਹਿਲਾ ਨੇ, ਹੁਣ ਤਾਂ ਮਿਨਿਸਟਰ ਵੀ ਨਹੀਂ ਰਹੇ, ਉਹ ਕਹਿੰਦੇ ਸੀ ਪੰਜ ਮਿੰਟ 'ਚ ਦੇਵਾਂਗੇ। ਕੇਜਰੀਵਾਲ ਵੀ ਕਹਿੰਦੇ ਸੀ ਪੰਜ ਮਿੰਟ 'ਚ ਦੇਵਾਂਗੇ, ਔਰ ਭਗਵੰਤ ਮਾਨ ਵੀ ਉਸ ਵੇਲੇ ਬੋਲਦੇ ਸੀ। ਕਿਉਂ ਨਹੀਂ ਹੁਣ ਤੱਕ ਅਨਾਉਂਸ ਕੀਤਾ ਜੀ? ਕੇਂਦਰ ਦੇਣਾ ਚਾਹੁੰਦਾ, ਕੇਂਦਰ ਦੀਆਂ ਸਕੀਮਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਕਰਦੇ। ਹੈਲਥ ਦੀ ਵੀ ਇਸੇ ਤਰ੍ਹਾਂ ਜਿਹੜਾ ਹੁਣ ਬਾਰਾਂ ਲੱਖ ਰੁਪਇਆ ਦਿੱਤਾ, ਛੋਟ ਦਿੱਤੀ ਹੈ, ਔਰ ਬਾਰਾਂ ਪਝੱਤਰ ਦਿੱਤੀ ਹੈ ਇਹਦੇ ਤੇ ਇਨਕਮ ਟੈਕਸ ਤੇ, ਔਰ ਇਹਦਾ ਇੰਨਾ ਬੜਾ ਲਾਭ ਹੋਣ ਵਾਲਾ, ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਪਤਾ ਲੱਗਦਾ ਕਿ ਦਸ ਹਜ਼ਾਰ ਰੁਪਏ ਦੀ ਕੀ ਵੈਲਿਊ ਹੈ, ਪੰਜ ਹਜ਼ਾਰ ਦੀ ਕੀ ਹੈ। ਔਰ ਅੱਜ ਕੱਲ੍ਹ ਤਾਂ ਜਿਹੜਾ ਨੌਕਰੀਆਂ 'ਚ ਵੀ ਜਿਹੜੀਆਂ ਮਿਲ ਰਹੀਆਂ ਨੇ, ਉਹਦੇ 'ਚ ਕਈ ਤਾਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਤੇ ਜੌਬ ਕਰਦੇ ਆ, ਉਹਨਾਂ ਦਾ ਕਿਸ ਤਰ੍ਹਾਂ ਕੰਮ ਸੋਚਦੇ ਆ। ਔਰ ਇਸੇ ਕਰਕੇ ਉਹਨਾਂ ਨੇ ਪੰਜ ਸਾਲ ਲਈ ਹੋਰ ਇਹ ਜਿਹੜਾ ਫ੍ਰੀ ਅਨਾਜ ਆ ਇਹਦਾ ਵਧਾਇਆ, ਪਰ ਉਹਨਾਂ ਨੂੰ ਨਾਲ ਨਾਲ ਉਸ ਕਾਬਲ ਵੀ ਬਣਾਉਣਾ ਚਾਹੁੰਦੇ ਆ ਸਾਡੀ ਸਰਕਾਰ। ਤੇ ਇਸੇ ਕਰਕੇ ਐਮ ਐਸ ਐਮ ਈ ਜਿਹੜਾ ਹੈ ਉਹਦੇ 'ਚ ਉਹਨਾਂ ਨੇ ਦਸ ਕਰੋੜ ਤੋਂ ਵੀਹ ਕਰੋੜ ਕਰਤਾ ਔਰ ਪੰਜ ਕਰੋੜ ਤੋਂ ਦਸ ਕਰੋੜ ਕਰਤਾ ਅਲੱਗ-ਅਲੱਗ, ਤਾਂ ਕਿ ਹਰ ਕੋਈ ਰੁਜ਼ਗਾਰ ਕਰ ਸਕੇ। ਔਰ ਉਹਦੇ ਉਹਦੇ ਬਾਕੀ ਵੀ ਲੋਨ ਦੇਣ ਦਾ ਵੀ ਆਸਾਨ ਕੀਤਾ। ਵੈਸੇ ਮੈਨੂੰ ਪਾਰਟੀ ਨੇ ਆ ਦਿੱਤਾ ਸੀ, ਮੇਰੀ ਆਦਤ ਨਹੀਂ, ਮੈਂ ਵੀ ਕਿਸਾਨ ਜਿਹਾ ਜੱਟ ਜਿਹਾ ਬੰਦਾ, ਤੇ ਮੈਂ ਉਹ ਬਹੁਤ ਸਾਰੇ ਪੜ੍ਹੇ ਲਿਖੇ ਬੰਦੇ ਆ ਨਾ, ਉਹ ਲਿਖੇ ਨੂੰ ਪੜ੍ਹਦੇ ਆ, ਪੜ੍ਹੇ ਨੂੰ ਲਿਖਦੇ ਆ, ਦੋ ਹੀ ਕੰਮ ਕਰਦੇ ਆ। ਤੇ ਮੈਂ ਜਿਹੜਾ ਕਿਸਾਨ ਹੁੰਦਾ, ਮਜ਼ਦੂਰ ਹੁੰਦਾ ਮੇਰੇ ਵਰਗਾ, ਉਹ ਬੜੇ ਪੰਜਾਹ ਕੰਮ ਕਰਦਾ।
ਉਹ ਗੁਡਾਈ ਵੀ ਕਰਦਾ, ਜਟਾਈ ਵੀ ਕਰਦਾ। ਔਰ ਜਿਸ ਤਰ੍ਹਾਂ ਨਾਲ ਐਡ ਦੇ ਰਹੇ ਆ ਜੀ, ਆਹ ਦੇ ਰਹੇ ਆ, ਕਿਸੇ ਨੂੰ ਕੀ ਕਰ ਰਹੇ ਆ, ਹੁਣ ਮੈਂ ਉਹ ਇੱਥੇ ਰੱਖਣਾ ਨਹੀਂ ਚਾਹੁੰਦਾ। ਉਹ ਜ਼ਰੂਰ ਰੁਕਣਾ ਚਾਹੀਦਾ, ਉਹ ਤੁਸੀਂ ਰੋਕ ਸਕਦੇ ਹੋ। ਪਬਲਿਕ ਨੂੰ ਜਾਗਰੂਕ ਕਰਨ ਦਾ ਸਭ ਤੋਂ ਵਧੀਆ ਮਾਧਿਅਮ ਇਹੀ ਹੈ। ਤੇ ਇਸ ਲਈ ਬਾਕੀ ਮੈਂ ਤਾਂ ਆਪਦੇ ਵੱਲੋਂ ਜੋ ਕਹਿਣਾ ਸੀ ਕਿਹਾ, ਜੇ ਕੁਝ ਰਹਿ ਗਿਆ ਤੁਸੀਂ ਮੇਰੇ ਕੋਲੋਂ ਪੁੱਛ ਲਓ, ਉਹ ਵੀ ਦੱਸ ਦੂੰਗਾ, ਆਉਂਦਾ ਸਾਰਾ ਹੀ ਆ। ਤੇ ਹੋ
ਗਰੇਵਾਲ ਸਾਹਿਬ, ਕੱਲ ਮੀਟਿੰਗ ਹੈ, ਮੀਟਿੰਗ ਤੋਂ ਨਿਕਲੇਗਾ ਸੱਟਾ ਕੇਂਦਰ ਦੇ ਨਾਲ ਜਿਹੜੀ ਕਿਸਾਨਾਂ ਦੀ ਹੈ, ਤੇ ਬੀਇੰਗ ਏ ਕਿਸਾਨ ਜਾਓਗੇ, ਕਿਉਂਕਿ ਤੁਸੀਂ ਜ਼ਿਕਰ ਕੀਤਾ ਕਿ ਮੈਂ ਕਿਸਾਨ ਹੈ, ਜਾਂ ਫਿਰ ਬੀਜੇਪੀ ਦੇ ਬਣ ਕੇ ਜਾਓ?
ਨਹੀਂ ਨਹੀਂ ਅਸੀਂ ਮੀਟਿੰਗ ਦਾ ਪਾਰਟ ਇਸ ਕਰਕੇ ਨਹੀਂ ਬਣਦੇ, ਪਹਿਲੀ ਗੱਲ ਸੁਣ ਲਓ, ਕਿਉਂਕਿ ਸਾਰੀਆਂ ਵਿਰੋਧੀ ਪਾਰਟੀਆਂ ਸਾਡੇ ਵਰਗੀਆਂ ਨੇ, ਫਿਰ ਉਹ ਕਹਿਣਗੇ ਸਾਨੂੰ ਵੀ ਬਿਠਾਓ। ਇਹ ਜਿਹੜੀਆਂ ਪਾਰਟੀਆਂ ਬੈਠਦੀਆਂ ਨੇ ਨਾ, ਉਹ ਕੰਮ ਵਿਗਾੜਦੀਆਂ ਨੇ, ਸਿਆਸੀ ਹਿੱਤਾਂ ਦੀ ਗੱਲ ਕਰਦੀਆਂ, ਉਸ ਤੋਂ ਪ੍ਰੇਰਿਤ ਹੋ ਕੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਤੇ ਕਿਸਾਨ ਦੇ ਵਿੱਚ ਸਿੱਧੀ ਗੱਲ ਹੋ ਕੇ ਨਿਪਟ ਜੇ, ਉਦੋਂ ਉਹਦਾ ਹਿੱਤ ਹੋਵੇ ਔਰ ਪੰਜਾਬ ਦਾ ਵੀ ਹਿੱਤ ਹੋਵੇ। ਰੋਜ਼ ਦਾ ਪੰਜਾਬ ਦਾ ਨੁਕਸਾਨ ਹੋ ਰਿਹਾ, ਤੁਹਾਨੂੰ ਪਤਾ ਹੀ ਨਹੀਂ। ਆ ਬਿਜ਼ਨਸ ਜਿਹੜੇ ਇੱਧਰ ਆ ਰਾਜਪੁਰੇ ਤੋਂ ਉੱਧਰਲੇ ਪਰਲੇ ਪਾਸੇ ਬੈਠੇ ਆ, ਇਹ ਫਿਰ ਦੂਜੇ ਪਾਸੇ ਗੱਲ ਚਲੀ ਜਾਣੀ ਆ। ਮੈਂ ਇਹਦੇ ਤੇ ਵੀ ਬੋਲ ਸਕਦਾ ਤੇ ਪਰ ਮੈਂ ਸਮਝਦਾ ਕਿ ਅੱਜ ਤਾਂ ਇਹ ਬਜਟ ਵਾਲਾ ਹੀ ਰੱਖ ਲਈਏ ਤੇ ਕਿਸਾਨਾਂ ਤੇ ਰੱਖ ਲਈਏ ਜਿਹੜਾ ਬੋਲਿਆ, ਤੇ ਇਹ ਜ਼ਿਆਦਾ ਵਧੀਆ ਰਹੂਗਾ।
ਗਰੇਵਾਲ ਸਾਹਿਬ,
ਬਾਰਾਂ ਰਾਜਾਂ 'ਚ ਝੋਨਾ ਹੁੰਦਾ, ਦਸ ਰਾਜਾਂ 'ਚ ਕਣਕ ਹੁੰਦੀ ਹੈ, ਠੀਕ ਹੈ। ਆ ਜਿਹੜੀ ਸਾਡੀ ਅਸੀਂ ਕਣਕ ਪੈਦਾ ਕਰ ਰਹੇ ਹਾਂ, ਇਹਦੀ ਸਮੱਸਿਆ ਇਹ ਆ, ਅਸੀਂ ਪੈਸਟੀਸਾਈਡ, ਯੂਰੀਆ ਤੇ ਹੋਰ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ। ਦੁਬਈ 'ਚ ਸਾਡੀ ਕਣਕ ਗਈ ਸੀ, ਉਹਨਾਂ ਨੂੰ ਸਮੁੰਦਰ 'ਚ ਸਿੱਟਣੀ ਪਈ ਹੈ, ਠੀਕ ਹੈ। ਤੇ ਇਸ ਕਰਕੇ ਅਸੀਂ ਅੱਛੀਆਂ ਫਸਲਾਂ ਪੈਦਾ ਕਰੀਏ, ਆਰਗੈਨਿਕ ਫਾਰਮਿੰਗ ਤੇ ਆਈਏ, ਜਿਹਦੇ ਨਾਲ ਲੋਕਾਂ ਦੀ ਹੈਲਥ ਵੀ ਬਚੇ, ਸਾਡਾ ਵਾਤਾਵਰਨ ਵੀ ਬਚੇ, ਸਾਡੀ ਜ਼ਮੀਨ ਵੀ ਬਚੇ, ਸਾਡਾ ਪਾਣੀ ਵੀ ਬਚੇ। ਉਹ ਕੰਮ ਅਸੀਂ ਕਰਦੇ।
ਪਰ ਕਿਸਾਨਾਂ
ਗਰੇਵਾਲ ਸਾਹਿਬ, ਤੁਸੀਂ ਕਿਹਾ ਵੀ ਮੈਂ ਕਿਸਾਨ ਆ, ਕਿਸਾਨਾਂ ਦੇ ਹੱਕ 'ਚ ਆ। ਕਿਸਾਨਾਂ ਦੀ ਇੱਕ ਜਿਹੜੀ ਮੇਨ ਡਿਮਾਂਡ ਆ, ਉਹ ਐਮਐਸਪੀ ਦੇ ਨਾਲ ਗਾਰੰਟੀ ਮੰਗਦੇ ਨੇ। ਕੀ ਤੁਸੀਂ ਨਿੱਜੀ ਤੌਰ ਤੇ ਇਹਦੇ ਹੱਕ 'ਚ ਹੈਗੇ ਹੋ?
ਇਹ ਡਿਬੇਟ ਹੋਣੀ ਚਾਹੀਦੀ ਹੈ ਇਹਦੇ ਤੇ।
ਨਹੀਂ, ਮੈਂ ਤੁਹਾਡਾ ਪਰਸਨਲ ਓਪੀਨੀਅਨ ਪੁੱਛਿਆ ਜੀ, ਪਾਰਟੀ ਦਾ ਨਹੀਂ ਪੁੱਛਿਆ।
ਗੱਲ ਸੁਣੋ, ਮੈਂ ਦੱਸਦਾ, ਜੋ ਕਿਸਾਨ ਹਿੱਤ 'ਚ ਹੋਵੇ ਮੋਦੀ ਜੀ ਉਹ ਕਰਨ ਨੂੰ ਤਿਆਰ ਨੇ, ਉਹ ਤਿਆਰ ਨੇ। ਆ ਸੁਭਾਸ਼ ਜੀ ਵਰਗੇ ਵਿਦਵਾਨਾਂ ਨੂੰ ਬੁਲਾਓ ਜਿਨ੍ਹਾਂ ਨੇ ਪੀ ਐਚ ਡੀ ਕੀਤੀ ਹੋਵੇ, ਇਹਦੇ ਤੇ ਆਪਸ 'ਚ ਬਹਿਸ ਹੋਵੇ, ਆਪਸ 'ਚ ਗੱਲਬਾਤ ਹੋਵੇ ਔਰ ਗੱਲਬਾਤ ਹੋ ਕੇ ਸਹੀ ਨਤੀਜਾ ਨਿਕਲੇ। ਕਿਤੇ ਇਹ ਨਾ ਹੋਵੇ ਸਾਡਾ ਐਮ ਐਸ ਪੀ ਦਾ ਕੰਮ ਖਰਾਬ ਹੋ ਜਾਏ, ਕਿਉਂਕਿ ਸਰਕਾਰ ਜਿਹੜੀ ਹੈ ਨਾ ਉਹ ਖਰੀਦ ਸਕਦੀ ਹੈ ਪੀ ਡੀ ਐਸ ਲਈ ਅੱਸੀ ਕਰੋੜ ਲੋਕਾਂ ਲਈ ਜੋ ਅਨਾਜ ਦਿੰਦੀ ਹੈ। ਉਸ ਤੋਂ ਜ਼ਿਆਦਾ ਫੰਡਸ ਕਿੱਥੇ ਨੇ? ਉਸ ਤੋਂ ਜ਼ਿਆਦਾ ਜਦੋਂ ਉਹ ਵੰਡਵਾ ਖਰੀਦਿਆ ਜਾਏਗਾ, ਫਿਰ ਜਦੋਂ ਗਰੰਟੀ ਕਾਨੂੰਨ ਬਣ ਜਾਏਗਾ, ਉਹਦੇ 'ਚ ਪੰਜਾਬ ਦੇ ਕਿਸਾਨ ਪੰਜਾਬ ਦੇ ਕਿਸਾਨ ਦਾ ਨੁਕਸਾਨ ਹੋ ਸਕਦਾ।
ਮਤਲਬ ਤੁਸੀਂ ਕਹਿ ਰਹੇ ਹੋ ਕਈ ਚੀਜ਼ਾਂ ਜੁੜੀਆਂ ਹੋਈਆਂ ਨੇ।
ਮੈਂ ਨਹੀਂ ਕਹਿੰਦਾ ਕਿ ਮੇਰੀ ਗੱਲ ਤੇ ਵਿਸ਼ਵਾਸ ਕਰੋ, ਮੈਂ ਇਹ ਕਹਿੰਦਾ ਕਿ ਐਸੇ ਵਿਦਵਾਨਾਂ ਨੂੰ ਬੁਲਾਓ ਬੈਠ ਕੇ ਜਿਹੜੇ ਸੱਚਮੁੱਚ ਦੇ ਵਿਦਵਾਨ ਨੂੰ। ਕਈ ਸਾਡੇ ਵਿਦਵਾਨ ਜਿਹੜੇ ਆ ਨਾ, ਉਹ ਵੀ ਪੈਸੇ ਲੈ ਕੇ ਲਿਖ ਦਿੰਦੇ ਆ। ਹੁਣ ਸਰਦਾਰ ਸਰਦਾਰਾ ਸਿੰਘ ਜੌਹਲ ਉਹ ਇਹ ਗੱਲਾਂ ਕਹਿੰਦੇ ਆ, ਠੀਕ ਹੈ, ਇਹ ਤਾਂ ਸਾਡੀ ਸਰਕਾਰ ਨੂੰ ਬਦਨਾਮ ਕਰਨ ਦੇ ਲਈ ਇੱਕ ਸਾਜ਼ਿਸ਼ ਦੇ ਤੌਰ ਤੇ ਇਸਤੇਮਾਲ ਕੀਤਾ। ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ ਔਰ ਸਭ ਤੋਂ ਜ਼ਿਆਦਾ ਕਿਸਾਨ ਦਾ ਹਿੱਤ ਚਾਹੁੰਦੇ ਨੇ। ਜੇ ਅਸੀਂ ਬਦਲਾਅ ਨਹੀਂ ਕਰਾਂਗੇ ਸਿਸਟਮ 'ਚ, ਖੇਤੀ 'ਚ ਨਹੀਂ ਕਰਾਂਗੇ, ਸੁਧਾਰ ਨਹੀਂ ਕਰਾਂਗੇ, ਤੇ ਸਾਡੀ ਆਮਦਨ ਕਿਵੇਂ ਵਧੇਗੀ ਕਿਸਾਨ ਦੀ, ਉਹ ਡਬਲ ਕਿਵੇਂ ਕਰਨਗੇ? ਉਹਦੇ ਲਈ ਚਰਚਾ ਕਰੋ। ਆ ਜਿਹੜੇ ਕਿਸਾਨ ਲੀਡਰ ਨੇ ਬੈਠ ਕੇ ਕਰਨ, ਆ ਜਾਣ, ਠੀਕ ਹੈ ਨਾ? ਤੇ ਉਹ ਜ਼ਰੂਰ ਇਹਦੇ ਤੇ ਗੱਲਬਾਤ ਕਰਕੇ ਜੇ ਜੋ ਕਿਸਾਨ ਹਿੱਤ 'ਚ ਆ, ਜੋ ਪੰਜਾਬ ਦੇ ਹਿੱਤ 'ਚ ਆ, ਉਹ ਹੋਣਾ ਚਾਹੀਦਾ। ਫਿਰ ਕੱਲ੍ਹ ਨੂੰ ਕਹੋਗੇ ਪੰਜਾਬ ਮਾਰਤਾ। ਇਹ ਇਹ ਨਹੀਂ ਕਹਿਣਾ ਕਿ ਇਹਨਾਂ ਨੇ ਇਹ ਕੰਮ ਕਰਤਾ।
ਤੇ ਪਰ ਤੁਸੀਂ ਸਰਕਾਰ 'ਚ ਕੇਂਦਰ
ਯਾਰ ਮੈਂ ਕਿਉਂ ਪੈਸਾ ਇੱਥੇ ਲਾਵਾਂ, ਮੈਂ ਨਾਲ ਹਰਿਆਣੇ ਚ ਲਾ ਦੂੰਗਾ, ਯੂਪੀ ਚ ਲਾ ਦੂੰਗਾ। ਸਾਡੀ ਦਸ ਹਜ਼ਾਰ ਕਰੋੜ ਦੀ ਜਿਹੜੀ ਹੌਜ਼ਰੀ ਦੀ ਤੇ ਦੂਜੀ ਇੰਡਸਟਰੀ ਸੀ ਚਮੜੇ ਦੀ, ਉਹ ਚਲੀ ਗਈ ਨਾ, ਇਸੇ ਕਰਕੇ ਗਏ ਆ, ਹੋਰ ਤਾਂ ਕੋਈ ਕਾਰਨ ਨਹੀਂ ਸੀ। ਤੇ ਇਸ ਕਰਕੇ ਸਾਡੀ ਇੰਡਸਟਰੀ ਨਾ ਜਾਵੇ, ਹੋਰ ਇਨਵੈਸਟਮੈਂਟ ਆਉਣ। ਮਾਨ ਸਾਹਿਬ ਤਾਂ ਝੂਠ ਬੋਲਦੇ ਰਹਿੰਦੇ ਕਿ ਇੰਨੀ ਇਨਵੈਸਟਮੈਂਟ ਆ ਗਈ, ਉਹ ਆਇਆ ਹੋਇਆ ਕੁਛ ਨਹੀਂ ਐਸਾ। ਜੇ ਆਇਆ ਹੋਵੇ ਤਾਂ ਆਪਣੇ ਪੰਜਾਬ ਦੀ ਇਹ ਹਾਲਤ ਹੋਵੇ, ਬੱਚੇ ਸਾਡੇ ਜਿਵੇਂ ਜਾਂਦੇ ਆ ਫਿਰ ਆਉਂਦੇ ਆ, ਜੋ ਬੁਰੀ ਹਾਲਤ ਹੁੰਦੀ ਆ ਉਹਨਾਂ ਦੀ, ਸਭ ਕੁਝ ਵੇਚ ਕੇ ਪੈਸਾ ਲਾ ਦਿੰਦੇ ਆ। ਤੇ ਉਹ ਮੇਰਾ ਖਿਆਲ ਆ ਬੜੀ ਮੰਦਭਾਗੀ ਗੱਲ ਆ ਸਾਡੇ ਲਈ, ਸਾਡੀਆਂ ਸਰਕਾਰਾਂ ਲਈ।
ਪਰ ਗਰੇਵਾਲ ਸਾਹਿਬ, ਇਹ ਬਜਟ ਪੇਸ਼ ਹੋਇਆ, ਤੁਸੀਂ ਬਜਟ।
ਗਿਆਰਾਂ ਦੀ ਗਿਆਰਾਂ ਕਿਵੇਂ ਜਿੱਤਦੇ? ਸਾਨੂੰ ਵੋਟ ਕਰਦੇ ਆ, ਸਾਡੀ ਸਰਕਾਰ ਕਿਸਾਨ ਹਿੱਤੂ ਆ।
ਸਰ, ਤੁਸੀਂ ਕਹਿਣਾ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਸੀਂ ਦੇਣਾ ਚਾਹੁੰਦੇ ਹਾਂ, ਇਹ ਲੈਣਾ ਨਹੀਂ ਚਾਹੁੰਦੇ ਮਾਨ ਸਾਹਿਬ।
ਬਾਈ, ਲੈਣ ਤੇ ਦੇਣ ਦਾ ਵੀ ਤਰੀਕਾ ਹੁੰਦਾ।
ਜੀ।
ਪੂਰੇ ਦੇਸ਼ ਦਾ ਸੌਦਾ ਕਰਨ ਲੱਗ ਜਾਏ ਕਿੱਥੋਂ ਹੋਊਗਾ? ਖਾਲੀ ਪੰਜਾਬ ਦੀ ਗੱਲ ਕਰ ਲੈਣ, ਹਰਿਆਣੇ ਦੀ ਗੱਲ ਕਰ ਲੈਣ, ਹੋ ਜਾਊਗਾ?
ਨਹੀਂ, ਪੰਜਾਬ 'ਚ ਤੁਸੀਂ ਕਹਿ ਸੈਂਟਰ ਕਹਿੰਦੀ ਹੈ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਹਿੱਤਾਂ 'ਚ ਕੰਮ ਕਰਨ, ਪਰ ਉਹ ਲੈਣਾ ਹੀ ਨਹੀਂ ਚਾਹੁੰਦੇ।
ਹਰਿਆਣੇ 'ਚ ਤਾਂ ਕਿਸਾਨ ਨੂੰ ਪ੍ਰੋਬਲਮ ਨਹੀਂ ਹੈ। ਕੋਈ ਪੰਜਾਬ ਸਰਕਾਰ ਲੈਣਾ ਹੀ ਨਹੀਂ ਚਾਹੁੰਦੀ।
ਹਾਂ।
ਇਹ ਤਾਂ ਇਹ ਤਾਂ ਇਹ ਡੰਡਾ ਖੜਾ ਕਰਨਾ ਚਾਹੁੰਦੇ ਆ। ਇਹਦੀ ਇਹਨਾਂ ਦੀ ਸਿਆਸਤ ਹੈ ਇਹ। ਇਹਨਾਂ ਨੂੰ ਤਾਂ ਇੱਥੋਂ ਇਹਨਾਂ ਦਾ ਡੰਡਾ ਤੁਹਾਨੂੰ ਵੱਢਣਾ ਪੈਣਾ ਜੇ ਕਿਸਾਨ ਨੂੰ ਬਚਾਉਣਾ, ਜੇ ਪੰਜਾਬ ਨੂੰ ਬਚਾਉਣਾ, ਖਾਲੀ ਕਿਸਾਨ ਨਹੀਂ, ਜੇ ਪੰਜਾਬ ਬਚਾਉਣਾ। ਇਹਨਾਂ ਤਾਂ ਜੋ ਕਰਤਾ ਪੰਜਾਬ ਦਾ, ਇੰਨੀ ਦੁਰਦਸ਼ਾ ਕਰਤੀ ਹੈ। ਇਹ ਕਹਿੰਦੇ ਸੀ ਰੰਗਲਾ ਪੰਜਾਬ ਬਣਾਵਾਂਗੇ, ਇਹਨਾਂ ਨੇ ਖੂਨੀ ਪੰਜਾਬ ਬਣਾਤਾ। ਇਹ ਕਹਿੰਦੇ ਸੀ ਅਸੀਂ ਬਦਲਣ ਲਈ ਆਏ ਆ, ਇਹਨਾਂ ਨੇ ਵਿਗਾੜਤਾ। ਇਹ ਕੋਈ ਗੱਲ ਆ? ਹੁਣ ਮੇਰਾ ਖਿਆਲ ਆ ਵੀ ਕਾਫੀ ਕੁਝ ਹੋ ਗਿਆ। ਹੁਣ ਤੁਸੀਂ ਮੇਰੇ ਕੋਲੋਂ ਕੋਈ ਗੱਲ ਸੁਣੋ।
ਗਰੇਵਾਲ ਸਾਹਿਬ, ਇੱਕ
ਪੰਜਾਬੀ ਔਰ ਸਿੱਖ ਦੁਨੀਆ 'ਚ ਜਿੱਥੇ ਰਹਿੰਦੇ ਆ, ਉੱਥੋਂ ਦਾ ਕਾਨੂੰਨ ਮੰਨਦੇ ਆ, ਉੱਥੇ ਸਤਿਕਾਰਿਤ ਨੇ ਔਰ ਉੱਥੇ ਸਰਕਾਰਾਂ 'ਚ ਨੇ, ਉੱਥੋਂ ਦੇ ਬੜੇ ਬੜੇ ਬਿਜ਼ਨਸਮੈਨ ਨੇ। ਇਲੀਗਲ ਜਾਣ ਨੂੰ ਕਿਉਂ ਪ੍ਰਮੋਟ ਕਰਦੇ ਆ? ਅਸੀਂ ਗੈਰ ਕਾਨੂੰਨੀ ਕੰਮ ਕਿਉਂ ਕਰੀਏ? ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਸਿੱਖ ਹੋ ਕੇ ਇਹ ਗੱਲ ਕਰਦਾ, ਮੇਰਾ ਖਿਆਲ ਆ ਸਿੱਖੀ ਦੀ ਸ਼ਾਨ ਅਲੱਗ ਆ। ਗੁਰੂ ਸਾਹਿਬ ਨੇ ਸਾਨੂੰ ਸੜਕਾਂ ਨਹੀਂ ਬਣਾ ਕੇ ਦਿੱਤੀਆਂ ਸੀ, ਗੁਰੂ ਸਾਹਿਬ ਨੇ ਸਾਨੂੰ ਫਲਾਈਓਵਰ ਨਹੀਂ ਬਣਾਏ ਸੀ, ਗੁਰੂ ਸਾਹਿਬ ਨੇ ਸਾਡੀ ਕੌਮ ਖੜੀ ਕੀਤੀ ਹੈ, ਗਰੀਬਾਂ ਨੂੰ ਖੜੇ ਕੀਤਾ, ਇੱਕ ਸਾਨੂੰ ਚਰਿੱਤਰ ਦਿੱਤਾ, ਸਾਨੂੰ ਤਿਆਗ ਤਪੱਸਿਆ ਦਿੱਤੀ ਔਰ ਸਾਨੂੰ ਸ਼ਹਾਦਤਾਂ ਦੇਣ ਦੀ ਤਾਕਤ ਦਿੱਤੀ।
ਇਸ ਲਈ ਉਹਨੂੰ ਕਿਉਂ ਵਿਗਾੜਦੇ ਹੋ, ਕਿਉਂ ਗਲਤ ਲੋਕਾਂ ਦੀ ਮਦਦ ਕਰਦੇ ਹੋ? ਅਸੀਂ ਕਾਨੂੰਨ ਨਹੀਂ ਤੋੜਨਾ, ਕੋਈ ਸਿੱਖ ਨਹੀਂ ਕਾਨੂੰਨ ਤੋੜੇਗਾ, ਉਸ ਨੂੰ ਕਦੇ ਪ੍ਰਮੋਟ ਨਹੀਂ ਕਰਾਂਗੇ। ਇਹ ਥੋੜਾ ਕਿ ਹਾਂਜੀ
ਨਹੀਂ ਗਰੇਵਾਲ ਸਾਹਿਬ, ਗੱਲ ਪਤਾ ਕੀ ਹੈ? ਅੱਜ ਨੌਜਵਾਨ ਜਿਹੜਾ ਉਹ ਗੈਰ ਕਾਨੂੰਨੀ ਤੌਰ ਤੇ ਉਹ ਦਾਖਲ ਹੋਇਆ ਦੂਜਿਆਂ ਦੇਸ਼ਾਂ 'ਚ, ਠੀਕ ਹੈ, ਮੰਨਿਆ ਵੀ ਉਹਨਾਂ ਦੀ ਗਲਤੀ ਹੈ, ਪਰ ਕੀ ਉਹਨਾਂ ਦੀ ਜਾਣ ਦੀ ਮਜਬੂਰੀ ਕਿਉਂ ਬਣੀ? ਕੀ ਕਾਰਨ ਸੀ?
ਉਹੀ ਮੈਂ
ਕਿਉਂਕਿ ਇੱਥੇ
ਕਿਉਂਕਿ ਜਦੋਂ ਪੰਜਾਬ
ਉਹ ਤਾਂ ਭਰਾ ਜੀ
ਨੌਕਰੀਆਂ
ਦੇ ਅੰਦਰ ਉਹ ਬੇਰੁਜ਼ਗਾਰੀ ਹੈ।
ਮੈਂ ਹੱਥ ਜੋੜ ਮੈਂ ਪਹਿਲਾਂ ਬੋਲ ਕੇ ਹਟਿਆ ਕਿ ਵੀ ਉਹਨਾਂ ਲਈ ਅਸੀਂ ਇੱਥੇ ਰੁਜ਼ਗਾਰ ਦੇ ਉਪਰਾਲੇ ਨਹੀਂ ਮੁਹੱਈਆ ਕਰਵਾ ਸਕੇ, ਇਸ ਕਰਕੇ ਗਏ ਨੇ। ਉਹ ਸਾਡੇ ਲਈ ਇੱਕ ਬਦਨੁਮਾ ਦਾਗ ਆ, ਉਹ ਸਾਨੂੰ ਕਰਨੇ ਪੈਣੇ ਆ ਜੇ ਅਸੀਂ ਨਹੀਂ ਕਰ।
ਸਾਡਾ ਸਵਾਲ ਤਾਂ ਇਹੀ ਹੈ ਨਾ ਵੀ ਉਹਦੀ ਬੰਦੇ ਨੇ ਅਪਲਾਈ ਕੀਤਾ ਤੇ ਪੰਜ ਨੂੰ ਤੇ ਬੈਂਕ ਦਿੰਦੀ ਹੈ।
ਸੁਣੋ ਸੁਣੋ ਸੁਣੋ, ਇਹ ਸਟੇਟ ਗਵਰਨਮੈਂਟ ਦਾ ਜਿਹੜਾ ਹੁੰਦਾ, ਠੀਕ ਹੈ ਨਾ, ਜੇ ਹਰਿਆਣੇ 'ਚ ਕੋਈ ਦਿੱਕਤ ਹੋਵੇ, ਯੂਪੀ 'ਚ ਹੋਵੇ, ਉਹ ਤੁਸੀਂ ਮੈਨੂੰ ਦੱਸੋ, ਮੈਂ ਸਰਕਾਰ ਨਾਲ ਗੱਲ ਕਰ ਸਕਦਾ।
ਹਰਿਆਣੇ ਵਾਲੇ ਵੀ
ਗਰੇਵਾਲ ਸਾਹਿਬ,
ਇਹ ਉਹ ਗੱਲ ਤਾਂ
ਡਿਪੋਰਟ ਹੋਏ ਆ,
ਗੁਜਰਾਤ ਦੇ ਬੱਚੇ ਗੁ- ਗੁਜਰਾਤ ਦੇ ਬੱਚੇ ਪੰਜਾਬ ਨੂੰ ਵੱਧ ਗੁਜਰਾਤ ਦੇ ਬੱਚੇ ਸੀ ਜਿਹੜੇ ਇਲੀਗਲ ਤੌਰ ਤੇ ਗਏ।
ਸੁਣ ਲਓ ਯਾਰ, ਗੱਲ ਸੁਣ ਲਓ। ਆਮ ਸਾ ਫਿਰ ਕੀ ਹੋ ਗਿਆ?
ਤੁਸੀਂ ਕਹਿ ਰਹੇ ਹੋ ਵੀ ਮੈਨੂੰ ਉਹ ਦੱਸੋ, ਅਸੀਂ ਦੱਸ ਰਹੇ ਹਾਂ ਵੀ ਗੁ-
ਉਹ ਆਪਦੀ ਸਮੱਸਿਆ ਦੇਖਣਗੇ ਨਾ, ਤੁਸੀਂ ਉਹਦੀ ਕਿਉਂ ਹੁਣ ਚਿੰਤਾ ਕਰੀ ਜਾਂਦੇ ਹੋ? ਆਪਾਂ ਤਾਂ ਆਪਣੀ ਕਰੀਏ, ਆਪਣੀ ਤਾਂ ਨਿਬੇੜ ਲਈਏ ਪਹਿਲਾਂ, ਉਹੀ ਨਹੀਂ ਨਿਬੜਦੀ।
ਸਰ, ਇੱਕ ਛੋਟਾ ਜਿਹਾ ਸਵਾਲ ਹੈ। ਆਪੋਜੀਸ਼ਨ ਇਹ ਬਲੇਮ ਕਰਦੀ ਹੈ ਵੀ ਜਿਹੜਾ ਬਾਹਰੋਂ ਜਹਾਜ਼ ਆਇਆ ਹੈ, ਜਿਹੜੇ ਉਹਨਾਂ ਡੀਪੋਰਟ ਕੀਤੇ ਨੇ, ਪੰਜਾਬ ਨੂੰ ਡੀਫੇਮ ਕਰਨ ਵਾਸਤੇ ਉਹਨੂੰ ਪੰਜਾਬ 'ਚ ਉਤਾਰਿਆ ਗਿਆ, ਜਦਕਿ ਬਾਕੀ ਸਟੇਟਾਂ ਦੇ ਬੱਚੇ ਜ਼ਿਆਦਾ ਸੀ।
ਉਹ ਬਾਈ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ।
ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਗੁਰੂ ਨਾਨਕ ਦੇਵ ਨੇ ਕਦੇ ਵੀ ਪੰਜਾਬ ਦੀ ਗੱਲ ਨਹੀਂ ਕੀਤੀ, ਹਿੰਦੁਸਤਾਨ ਦੀ ਗੱਲ ਕੀਤੀ ਹੈ। ਜਦੋਂ ਉਹਨਾਂ ਨੇ ਬਾਬਰ ਦੇ ਜ਼ੁਲਮਾਂ ਦਾ ਵਰਣਨ ਕੀਤਾ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਹਿੰਦੁਸਤਾਨ ਦੀ ਗੱਲ ਕਰਿਆ ਕਰੋ। ਇਹ ਪੰਜਾਬ ਜੇ ਕੋਈ ਬੰਬ ਆ ਕੇ ਸਾਡੇ ਤੇ ਅਟੈਕ ਹੋ ਜਾਊਗਾ, ਹਰਿਆਣਾ ਤੇ ਇਹਦੇ ਬਾਰਡਰ ਤੇ ਡਿੱਗ ਪਊਗਾ, ਤਾਂ ਉਹਨੇ ਪੁੱਛਣਾ ਵੀ ਇਹ ਪੰਜਾਬੀ ਮਰ ਰਿਹਾ ਜਾਂ ਹਰਿਆਣੇ ਦਾ ਮਰ ਰਿਹਾ? ਸਾਰਿਆਂ ਤੇ ਹਮਲਾ ਹੁੰਦਾ, ਇਹ ਦੇਸ਼ ਤੇ ਹਮਲਾ ਹੁੰਦਾ, ਇਹ ਦੇਸ਼ ਦੀ ਸਮੱਸਿਆ।
ਸਰ, ਮੈਂ ਕਾਊਂਟਰ ਕਰ ਰਿਹਾ। ਤੁਸੀਂ ਕਿਹਾ ਵੀ ਬਾਹਰ ਜਿਹੜੇ ਪੰਜਾਬੀ ਬੈਠੇ ਨੇ ਬਹੁਤ ਸੈਟਲ ਨੇ, ਪਰ ਉਹਦੇ ਬਾਵਜੂਦ ਵਰਲਡ ਵਰਲਡ ਦੇ ਵਿੱਚ ਬਹੁਤ ਜ਼ਿਆਦਾ ਆ ਰਹੀਆਂ ਨੇ ਪ੍ਰਤੀਕਿਰਿਆਵਾਂ ਵੀ ਪੰਜਾਬ ਬਹੁਤ ਮਾੜਾ ਹੋ ਗਿਆ।
ਉਹ ਜਿੱਥੇ ਵੀ ਕੋਈ ਇਹਦੇ ਨਾਲ ਇਹਦੇ ਨਾਲ ਕੋਈ ਬਦਨਾਮੀ ਨਹੀਂ ਹੁੰਦੀ। ਉਹਨਾਂ ਦਾ ਰੂਟ ਜਿਹੜਾ ਨਾ ਪਾਕਿਸਤਾਨ ਤੋਂ ਪਾਕਿਸਤਾਨ ਤੋਂ ਸਭ ਤੋਂ ਨੇੜੇ ਪੈਂਦਾ ਅੰਮ੍ਰਿਤਸਰ, ਇਸ ਕਰਕੇ ਇੱਥੇ ਉਤਰ ਜਾਂਦਾ। ਉਹਦੀ ਕੋਈ ਗੱਲ ਨਹੀਂ ਹੈ, ਉਹਦੀ ਚਿੰਤਾ ਨਾ ਕਰੋ। ਅਸੀਂ ਉਹ ਰੂਟ ਤੇ ਪੈਂਦੇ ਹਾਂ, ਬਹੁਤ ਵਧੀਆ ਗੱਲ ਆ। ਇੱਥੇ ਚੰਗੇ ਕੰਮ ਵੀ ਕਰਾਂਗੇ, ਚੰਗਾ ਵਪਾਰ ਕਰਾਂਗੇ, ਸਭ ਕੁਝ ਕਰਾਂਗੇ, ਐਕਸਪੋਰਟ ਇੰਪੋਰਟ ਕਰਾਂਗੇ, ਠੀਕ ਹੈ ਨਾ? ਬਹੁਤ ਬਹੁਤ ਧੰਨਵਾਦ।